ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਜ਼ਮੀਨੀ ਵਿਵਾਦ ਨੂੰ ਲੈ ਕੇ ਪਿੰਡ ਤਰਖਾਣ ਮਾਜਰਾ ਦੇ ਵਿੱਚ ਅੰਗਰੇਜ਼ ਕੌਰ ਲੇਡੀਜ਼ ਦੇ ਵੱਲੋਂ ਜਿਹੜਾ ਸੁਸਾਈਡ ਕਰ ਲਿਆ ਕੇ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਕੁਝ ਇਹਨਾਂ ਦੇ ਜਿਹੜੇ ਗੁਆਂਢੀ ਨੇ ਜਾਂ ਸ਼ਰੀਕੇ ਦੇ ਵਿੱਚੋਂ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਦੋ ਕਨਾਲਾਂ ਦਾ ਜਿਹੜਾ ਰੌਲਾ ਸੀ, ਉਸ ਕਰਕੇ ਜਿਹੜਾ ਸੁਸਾਈਡ ਕੀਤਾ ਗਿਆ, ਜਿਨ੍ਹਾਂ ਵੱਲੋਂ ਇੱਕ ਜਾਂਦੇ ਜਾਂਦੇ ਆਪਣੀ ਵੀਡੀਓ ਵੀ ਜਾਰੀ ਕੀਤੀ ਹੈ। ਸੋ ਉਸ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਉਹਨਾਂ ਦਾ ਜਿਹੜਾ ਸੰਸਕਾਰ ਹੈ ਹਾਲੇ ਤੱਕ ਨਹੀਂ ਕੀਤਾ ਗਿਆ। ਲਗਾਤਾਰ ਜਿਹੜੀ ਪੁਲਿਸ ਤੋਂ ਗੁਹਾਰ ਮੰਗੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਇਹ ਕੰਮ ਕਰਿਆ ਸਾਡੀ ਜ਼ਮੀਨ ਦੇ ਉੱਤੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਿਆ ਜਾਏ। ਸੋ ਉਹਨਾਂ ਦੇ ਜਿਹੜੇ ਮਾਤਾ ਨੇ, ਉਹਨਾਂ ਦਾ ਜਿਹੜਾ ਬੇਟਾ ਹੈ ਅੱਗੋਂ, ਉਹ ਵੀ ਮੌਜੂਦ ਹੈ, ਗੱਲਬਾਤ ਕਰਾਂਗੇ ਕੀ ਮਸਲਾ ਹੈ, ਕੀ ਸਾਰੀ ਜਿਹੜੀ ਇਹ ਗੱਲਬਾਤ ਹੁੰਦੀ ਸੀ। ਹਾਂਜੀ ਭਰਾ ਜੀ, ਕੀ ਕਹੋਗੇ, ਕੀ ਮਸਲਾ ਸੀ, ਕੀ ਏਜੰਡਾ ਸੀ?
ਤੇ ਸਾਡੇ ਨਾਲ ਧੋਖਾਧੜੀ ਹੋਈ ਹੈ ਜੀ ਜ਼ਮੀਨ ਨੂੰ ਲੈ ਕੇ। ਤੇ ਮੇਰੀ ਮੰਮੀ ਤੋਂ ਗਹਿਣੇ ਦੀ ਰਜਿਸਟਰੀ ਦੇ ਬਹਾਨੇ 2 ਕਨਾਲਾਂ 1 ਮਰਲੇ ਦੀ ਬੈ ਰਜਿਸਟਰੀ ਕਰਵਾ ਗਿਆ, ਜਦ ਕਿ ਅਸੀਂ ਗਹਿਣੇ ਕੀਤੀ ਸੀ ਇਹਨੂੰ। ਤੇ 4 ਕਨਾਲਾਂ 10 ਮਰਲੇ 2.5 ਲੱਖ ਰੁਪਏ 'ਚ, ਤੇ ਉਹ ਪ੍ਰਨੋਟ ਬਾਹਰੋਂ ਕਰਵਾਤਾ ਤੇ ਗਹਿਣੇ ਦੀ ਰਜਿਸਟਰੀ 2 ਕਨਾਲਾਂ ਦੀ ਤੇ 1 ਮਰਲੇ ਦੀ ਬੈ ਕਰਵਾ ਗਿਆ ਜੀ। ਤੇ ਉਸ ਦੇ ਮਸਲੇ 'ਚ ਅਸੀਂ ਪੰਚਾਇਤਾਂ, ਜਦੋਂ ਪਤਾ ਲੱਗਿਆ, ਪੰਚਾਇਤਾਂ 'ਚ ਬੁਲਾਇਆ, ਇਹ ਹਾਂ ਭਰ ਕੇ ਮੁੱਕਰਦਾ ਰਿਹਾ। ਪੈਸੇ ਵੀ ਦਿੱਤੇ ਸੀ 2.5 ਲੱਖ ਰੁਪਈਆ, ਉਹ ਵੀ ਵਾਪਸ ਕਰਤਾ। ਸ਼ਰਤਾਂ ਇਹਨੇ ਰੱਖਣ ਲੱਗ ਗਿਆ, ਮੇਰੀ ਵੱਟ ਪਵਾ ਦਿਓ, ਇਹ ਕਰਾ ਦਿਓ, ਉਹ ਕਰਵਾ ਦਿਓ।
ਇਹ ਕਿੰਨੇ ਕੁ ਟਾਈਮ ਤੋਂ ਰੌਲਾ ਚੱਲ ਰਿਹਾ ਸੀ?
ਇਹ ਹੋ ਗਿਆ ਜੀ, 20 ਦਿਨ ਹੋ ਗਿਆ ਅੱਜ।
20 ਦਿਨ ਹੋ ਗਏ? ਹਾਂਜੀ। ਤੇ ਪਹਿਲਾਂ ਕੋਈ ਪੰਚਾਇਤ ਵਗੈਰਾ ਨਹੀਂ ਬੈਠੀ?
20 ਦਿਨ ਹੀ ਪੰਚਾਇਤਾਂ ਬਹਿੰਦੀਆਂ ਰਹੀਆਂ ਨੇ ਜੀ, ਇੱਕ ਦਿਨ ਛੱਡ ਕੇ ਥਾਣਿਆਂ 'ਚ ਉੱਦਾਂ ਉਰਾਂ ਪਰਾਂ ਜੀ ਪੰਚਾਇਤਾਂ ਬਹਿੰਦੀਆਂ ਰਹੀਆਂ ਨੇ।
ਮਤਲਬ ਕਿ ਕੋਈ ਮਸਲਾ ਹੱਲ ਨਹੀਂ ਹੋਇਆ?
ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਦਬਕੇ ਮਰ ਗਏ ਥਾਣੇ 'ਚ।
ਹਾਂ।
ਸੋ ਦੇਖ ਸਕਦੇ ਹੋ, ਮਾਤਾ ਅੰਗਰੇਜ਼ ਕੌਰ ਜਿਨ੍ਹਾਂ ਦੇ ਵੱਲੋਂ ਸੁਸਾਈਡ ਕੀਤਾ ਗਿਆ, ਉਹਨਾਂ ਦੇ ਬੇਟੇ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ 20 ਦਿਨਾਂ ਤੋਂ ਲਗਭਗ ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀ, ਪਰ ਉਹਨਾਂ ਮੀਟਿੰਗਾਂ ਦਾ ਜਿਹੜਾ ਕੋਈ ਰਿਜ਼ਲਟ ਨਹੀਂ ਨਿਕਲ ਕੇ ਸਾਹਮਣੇ ਆਇਆ, ਜਿਸ ਕਰਕੇ ਉਹਨਾਂ ਨੇ ਆਪਣੀ ਜਾਨ ਜਿਹੜੀ ਹੈ ਜ਼ਿੰਦਗੀ ਤੋਂ ਜਿਹੜੀ ਖਤਮ ਕਰ ਲਈ ਹੈ। ਸੋ ਉਰੇ ਜਿਹੜੇ ਕਿਸਾਨ ਆਗੂ ਨੇ, ਹੋਰ ਵੀ ਜਿਹੜੀਆਂ ਸੰਘਰਸ਼ ਦੇ ਵਿੱਚ ਲੜਦੀਆਂ ਰਹੀਆਂ ਨੇ, ਉਹ ਵੀ ਉਰੇ ਮੌਜੂਦ ਹੋਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ, ਕੀ ਮਸਲਾ ਕੀ ਸੀ ਜਿਵੇਂ ਤੁਸੀਂ ਅੱਜ ਪਹੁੰਚੇ ਹੋ?
ਪਹਿਲਾਂ ਤੇ ਇਹ ਵੀ ਬਹੁਤ ਮੰਦਭਾਗੀ ਇਹ ਘਟਨਾ ਵਾਪਰੀ ਹੈ, ਕਿਉਂਕਿ ਇਸ ਪਰਿਵਾਰ ਦਾ ਜਿਹੜਾ ਮੇਨ ਪਹਿਲਾਂ ਘਰ ਦਾ ਮੋਤਬਰ ਸੀਗਾ, ਉਹ ਵੀ ਪਿਛਲੇ ਸਾਲ ਉਹਦੀ ਡੈਥ ਹੋ ਗਈ ਸੀ। ਤੇ ਹੁਣ ਜਿਹੜੀ ਮਾਤਾ ਹੈ, ਇਹ ਮਾਤਾ ਵੀ ਵਿਚਾਰੀ ਜਿਹੜੀ ਇਹ ਘਰ ਦੇ ਬੱਚੇ ਪਾਲਦੀ ਸੀ, ਇਹ ਵੀ ਆਪਣੇ ਜ਼ਮੀਨ ਦੇ ਦੁੱਖ ਤੋਂ ਚਲੀ ਗਈ। ਇਹ ਐ ਹੋਇਆ ਵੀ ਜਿਹੜਾ ਉਹ ਗੁਆਂਢੀ ਸ਼ਾਤਰ ਸੀਗਾ, ਉਹਨੇ ਜਦੋਂ 5 ਕਨਾਲਾਂ ਇਹਨਾਂ ਨੇ ਜ਼ਮੀਨ ਉਹਨੂੰ ਗਹਿਣੇ ਕਰੀ, ਤਾਂ ਉਹਨੇ ਪ੍ਰਨੋਟ ਤਾਂ ਬਾਹਰੋਂ ਲੈਤਾ ਤੇ 2 ਕਨਾਲਾਂ 1 ਮਰਲਾ ਉਹ ਬੈ ਕਰਾ ਗਿਆ। ਤੇ ਜਦੋਂ ਇਹਨਾਂ ਨੂੰ ਉਹਦੀ ਨੌਲੇਜ ਆਈ, ਪਤਾ ਲੱਗਿਆ ਵੀ ਯਾਰ ਸਾਡੇ ਨਾਲ ਧੋਖਾ ਹੋ ਗਿਆ, ਸਾਡੀ ਜ਼ਮੀਨ ਤਾਂ ਬੈ ਕਰ ਗਿਆ ਇਹ ਗਹਿਣੇ ਦੇ ਬਜਾਏ, ਤਾਂ ਇਹਨਾਂ ਨੇ ਪੰਚਾਇਤਾਂ ਬਿਠਾਉਣੀਆਂ ਸ਼ੁਰੂ ਕਰਤੀਆਂ। 20 ਦਿਨ ਤੋਂ ਲਗਭਗ ਲਗਾਤਾਰ ਇਹਨਾਂ ਦੀਆਂ ਪੰਚਾਇਤਾਂ ਬੈਠ ਰਹੀਆਂ ਨੇ, ਥਾਣੇ 'ਚ ਜਾ ਰਹੇ ਨੇ, ਲੇਕਿਨ ਉਹ ਬੰਦਾ ਕਿਸੇ ਪਾਸੇ ਵੀ ਨਹੀਂ ਆ ਰਿਹਾ ਸੀ। ਉਹ ਕਹਿ ਰਿਹਾ ਸੀ ਵੀ ਇਹ ਜ਼ਮੀਨ ਮੈਂ ਬੈ ਲੈ ਲਈ ਹੈ, ਮੈਂ ਤਾਂ ਲੈ ਕੇ ਛੱਡੂੰਗਾ, ਮੇਰੇ ਕੋਲੇ ਪੈਸਾ ਹੈ, ਮੇਰੇ ਕੋਲੇ ਪਾਵਰ ਹੈ। ਤਾਂ ਉਹ ਜਦੋਂ ਧੱਕੇ ਨਾਲ ਵੱਟ ਪਾਉਣ ਲੱਗਿਆ ਤਾਂ ਮਾਤਾ ਨੇ ਮੋਟਰ ਦੇ ਕੋਠੇ ਦੇ ਅੰਦਰ ਕੋਈ ਜ਼ਹਿਰੀਲੀ ਦਵਾਈ ਪਈ ਸੀ, ਉਹ ਨਿਗਲ ਲਈ, ਉਹਦੇ ਨਾਲ ਮਾਤਾ ਦੀ ਮੌਤ ਹੋ ਗਈ। ਪਰ ਜਾਣ ਲੱਗੀ ਮਾਤਾ ਇੱਕ ਵੀਡੀਓ ਛੱਡ ਕੇ ਗਈ ਹੈ, ਜਿਹਦੇ ਵਿੱਚ ਉਹ ਦੋਸ਼ੀਆਂ ਦੇ ਨਾਮ ਲੈ ਰਹੀ ਹੈ ਔਰ ਕਿਹੜੇ ਦੁੱਖ ਤੋਂ ਉਹਨੇ ਇਹ ਕੰਮ ਕਰਿਆ, ਉਹ ਵੀ ਸਾਰਾ ਕਹਿ ਕੇ ਗਈ ਹੈ। ਪਰ ਪ੍ਰਸ਼ਾਸਨ ਤੇ ਇਹ ਸਰਕਾਰ ਜਿਹੜੀ ਹੈ, ਇਹਦੇ ਵਿੱਚ ਇੰਨੀ ਵੰਨੀ ਪਈ ਹੈ ਵੀ ਕੋਈ ਪੁੱਛ ਨਹੀਂ ਰਿਹਾ। ਇਸ ਕਰਕੇ ਪੂਰਾ ਡੰਡਾ ਦੇ ਕੇ ਜਥੇਬੰਦੀਆਂ ਨੇ ਅੱਜ ਉਹਨਾਂ ਦੀਆਂ ਜਿਹੜੀਆਂ ਤੀਵੀਆਂ ਨੇ ਉਹ ਅਰੈਸਟ ਕਰੀਆਂ ਨੇ ਤੇ SHO ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਸ਼ਾਮ ਤੱਕ ਮੈਂ ਉਹਨਾਂ ਦੇ ਜਿਹੜੇ ਆਦਮੀ ਨੇ, ਜਿਹੜੇ ਦੋਸ਼ੀ ਨੇ, ਉਹ ਸਾਰੇ ਗ੍ਰਿਫਤਾਰ ਕਰਾਂਗਾ। ਪਰ ਜੇਕਰ ਉਹਨਾਂ ਗ੍ਰਿਫਤਾਰ ਨਾ ਕਰੇ, ਇਹਨਾਂ ਦਾ ਕੋਈ ਬੰਦਾ ਬਾਹਰ ਹੈ, ਕੋਈ ਜਵਾਈ, ਉਹ ਆ ਰਿਹਾ, ਉਹਦੇ ਆਉਣ ਤੱਕ ਅੱਜ ਸੰਸਕਾਰ ਨਹੀਂ ਹੋਏਗਾ, ਕੱਲ੍ਹ ਨੂੰ ਹੋਏਗਾ। ਔਰ ਜੇਕਰ ਪ੍ਰਸ਼ਾਸਨ ਨੇ ਕੋਈ ਢਿੱਲ ਵੱਟ ਕਰਨ ਦੀ ਕੋਸ਼ਿਸ਼ ਕਰੀ ਤਾਂ ਅਸੀਂ ਇਹ ਜਿਹੜੀ ਡੈੱਡ ਬੋਡੀ ਹੈ ਪਟਿਆਲਾ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਾਂਗੇ।
ਇੱਕ ਆਖਰੀ ਸਵਾਲ ਹੈ, ਪਤਾ ਲੱਗਿਆ ਕਿ ਜਿਹੜਾ ਪਹਿਲਾਂ ਵੀ ਇਹ ਜਗ੍ਹਾ ਨੂੰ ਲੈ ਕੇ ਕਾਫੀ ਰੌਲਾ ਹੁੰਦਾ ਸੀਗਾ।
ਹਾਂਜੀ।
ਠੀਕ ਹੈ, ਤੇ ਪਹਿਲਾਂ ਸੁਣਿਆ ਵੀ ਜਗ੍ਹਾ ਜਿਹੜੀ ਛੁਡਾ ਲਈ ਗਈ ਸੀ।
ਹਾਂਜੀ।
ਤੇ ਫਿਰ ਦੁਬਾਰਾ ਇਹੋ ਜਿਹਾ ਕੀ ਕਾਰਨ ਬਣਿਆ ਵੀ ਉੱਥੇ ਰੱਖਣੀ ਪਈ ਸੀ?
ਬਸ ਮਜਬੂਰੀਆਂ ਹੋ ਜਾਂਦੀਆਂ ਨੇ ਕੋਈ ਇਦਾਂ ਦੀਆਂ, ਜਿਹਦੇ ਕਾਰਨ ਦੇਖੋ ਜੀ ਤਾਂ ਕਿਸੇ ਦਾ ਕਰਦਾ ਨਹੀਂ ਕਿਸੇ ਜ਼ਮੀਨ ਰੱਖਣ ਨੂੰ ਸ਼ਰੀਕੇਬਾਜ਼ੀ 'ਚ, ਪਰ ਪੈਸੇ ਦੀ ਲੋੜ ਹੁੰਦੀ ਆ, ਅਗਲਾ ਉਹਦੀ ਚੀਜ਼ ਰੱਖ ਕੇ ਦਿੰਦਾ, ਪਰ ਇਹ ਨਹੀਂ ਵੀ ਧੋਖਾਧੜੀ ਨਾਲ ਕਿਸੇ ਦੀ ਬੈ ਕਰਵਾ ਲਓ ਜ਼ਮੀਨ।
ਹੁਣ ਕੀ ਮੰਗ ਕਰਨਾ ਚਾਹੋਗੇ?
ਅਸੀਂ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਹਾਂ ਵੀ ਮੈਨੂੰ ਇਨਸਾਫ ਮਿਲੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਭੇਜਿਆ ਜਾਵੇ, ਉਸ ਤੋਂ ਬਾਅਦ ਮੈਂ ਸੰਸਕਾਰ ਕਰਾਂਗਾ।
ਸੋ ਦੇਖ ਸਕਦੇ ਹੋ, ਮਾਤਾ ਅੰਗਰੇਜ਼ ਕੌਰ ਦੇ ਜਿਹੜੇ ਸਪੁੱਤਰ ਨੇ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਦੋਂ ਤੱਕ ਸਾਨੂੰ ਅਨਿਆਏ ਨਹੀਂ ਮਿਲਦਾ, ਉਦੋਂ ਤੱਕ ਅਸੀਂ ਜਿਹੜਾ ਸੰਸਕਾਰ ਨਹੀਂ ਕਰਨਾ। ਪ੍ਰਧਾਨ ਜੀ, ਪਿੰਡ ਤਰਖਾਣ ਮਾਜਰਾ ਦੇ ਵਿੱਚ ਅੰਗਰੇਜ਼ ਕੌਰ ਵੱਲੋਂ ਜਿਹੜਾ ਜ਼ਹਿਰੀਲਾ ਪਦਾਰਥ ਪੀ ਕੇ ਸੁਸਾਈਡ ਕਰ ਲਿਆ ਗਿਆ ਤੇ ਪਰਿਵਾਰ ਦੇ ਦੱਸਿਆ ਜਾ ਰਿਹਾ ਕਿ ਕਾਫੀ ਝਗੜਾ ਸੀ ਜ਼ਮੀਨ ਨੂੰ ਲੈ ਕੇ। ਕੀ ਤੁਸੀਂ ਜਿਹੜੀ ਮਸਲੇ ਦੀ ਘੋਖ ਕਰ ਰਹੇ ਹੋ ਤੇ ਕੀ ਧਾਰਾ ਲਾਈਆਂ ਨੇ ਜੀ?
ਇਸ ਸੰਬੰਧੀ ਜੋ ਮੈਂ ਕਹਿੰਦਾ ਹੁਣ ਤੱਕ ਉਹਨਾਂ ਦੇ ਡਾਕੂਮੈਂਟ ਦੇਖੇ ਨੇ ਨਾ, ਇਹਨਾਂ ਨੇ ਕੁਝ ਜ਼ਮੀਨ ਦਾ 2 ਕਨਾਲ 1 ਮਰਲਾ ਜ਼ਮੀਨ ਤਾਂ ਉਹਨਾਂ ਨੂੰ ਰਜਿਸਟਰੀ ਬੈ ਦੀ ਹੋਈ ਕਰਾਈ ਹੋਈ ਹੈ। 5 ਕਨਾਲ ਜਿਹੜੀ ਹੈਗੀ ਜ਼ਮੀਨ ਇਹਨਾਂ ਨੇ 2.5 ਲੱਖ ਰੁਪਏ 'ਚ ਗਹਿਣੇ ਕੀਤੀ ਸੀਗੀ। ਉਹ 2025 ਦੇ ਵਿੱਚੋਂ ਵਾਪਸ ਲੈਣੀ ਸੀ ਜ਼ਮੀਨ, ਪਰ ਇਹਨਾਂ ਨੇ ਕਹਿਣ ਲੱਗੇ ਵੀ ਸਾਡੇ ਕੋਲ ਪੈਸੇ ਦੀ ਜਿਹੜੇ ਹੈਗੇ ਨੇ ਵੀ ਸਾਡੇ ਕੋਲ ਹੁਣ ਹੈਗੇ ਨੇ ਵੀ ਅਸੀਂ ਜ਼ਮੀਨ ਆਪਦੀ ਹੁਣ ਇਹ ਵਾਪਸ ਲੈਣੀ ਹੈ ਵਾਪਸ। ਠੀਕ ਹੈ, ਉਹ ਢਾਈ ਮਤਲਬ ਇਹਨਾਂ ਦੀ ਪੰਚਾਇਤੀ ਤੌਰ ਤੇ ਗੱਲਬਾਤ ਹੋ ਵੀ ਗਈ ਸੀ ਵੀ ਚਲੋ 2.5 ਲੱਖ ਰੁਪਇਆ ਦੇ ਦਿਓ, ਜਿਹੜੀ 5 ਕਨਾਲ ਜ਼ਮੀਨ ਆ ਤੁਹਾਡੀ ਉਹ ਵਾਪਸ ਵੱਟ ਪਵਾ ਦੇਣਾ ਜੀ। ਪਰ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਕੁਝ ਦਿਨ ਪਹਿਲਾਂ ਆਪ ਟਰੈਕਟਰ ਨਾਲ, ਨਾਲੇ ਦਾ 2 ਕਨਾਲ ਨਾਲੇ 5 ਕਨਾਲ ਵਾਹਤੀ ਸੀਗੀ। ਉਸ ਸੰਬੰਧੀ ਸਾਡੇ ਕੋਲ ਕੰਪਲੇਂਟ ਆਈ ਸੀ ਵੀ ਸਾਡੀ ਦੂਜਿਆਂ ਨੇ ਲਿਖਿਆ ਸੀ ਵੀ ਸਾਡਾ ਝੋਨਾ ਵਾਹਤਾ। ਇਸ ਸੰਬੰਧੀ ਦੋਨਾਂ ਪਾਰਟੀਆਂ ਨੇ ਆਪ ਸਾਡੇ ਤੋਂ ਬਾਹਰ ਦੀ ਵਾਰੀ ਇਹ ਕੰਪਰੋਮਾਈਜ਼ ਕਰ ਗਏ ਸੀਗੇ ਤੇ 5 ਕਨਾਲ ਜ਼ਮੀਨ ਆ ਜਿਹੜੀ ਵਾਪਸ ਕਰਵਾਤੀ ਸੀ ਤੇ 2 ਕਨਾਲ ਵਾਲੀ ਜਿਹੜੀ ਹੈਗੀ ਸੀ ਉਹ ਕੋਰਟ ਦਾ ਮੈਟਰ ਸੀ। ਕੋਰਟ 'ਚ ਇਹਨਾਂ ਨੇ ਆਲਰੇਡੀ ਕੇਸ ਕੀਤਾ ਹੋਇਆ। ਜੋ ਕੋਰਟ ਉਹਨਾਂ ਦਾ ਫੈਸਲਾ ਕਰੂਗੀ, ਉਹ ਦੋਨਾਂ ਧਿਰਾਂ ਨੇ ਕਿਹਾ ਸੀ ਵੀ ਸਾਨੂੰ ਮਨਜ਼ੂਰ ਹੋਊਗਾ। ਹੁਣ ਰਹੀ ਗੱਲ ਇਹ ਜਿਹੜੀ ਇਹਨਾਂ ਦੇ ਤੋਂ ਬਾਅਦ ਜੋ ਵੱਟ ਪਾਉਣ ਤੋਂ ਬਾਅਦ ਜਿਹੜੀ ਇਹਨਾਂ ਦੀ ਮਦਰ ਨੇ ਜੋ ਵੀ ਕੁਝ ਕੀਤਾ, ਜੋ ਉਸ ਸੰਬੰਧੀ ਅਸੀਂ ਵੱਖਰੀ ਕਾਪੀ ਲੌਂਚ ਕਰਤੀ ਇਹਨਾਂ ਦੇ ਇੱਕ ਦੂਜੇ ਦੇ ਖਿਲਾਫ। ਉਸ ਸੰਬੰਧੀ ਉਹ ਪਾਰਟੀ ਭੱਜੀ ਹੋਈ ਆ ਤੇ ਉਹਨਾਂ ਦੇ ਕੁਝ ਪੇਰੈਂਟਸ ਅਸੀਂ ਚੱਕ ਕੇ ਲਿਆਂਦੇ ਹੋਏ ਨੇਗੇ ਤੇ ਅਸੀਂ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਤੇ ਅੱਜ ਕਿੰਨੇ ਕੁ ਦੋਸ਼ੀ ਜਿਹੜੇ ਗ੍ਰਿਫਤਾਰ ਕਰੇ ਨੇ?
ਅੱਜ ਦਾ ਦੋਸ਼ੀ ਮੇਨ ਜਿਹੜੇ ਦੋਸ਼ੀ ਨੇ ਜਿਹੜੇ ਉਹਨਾਂ ਦੇ ਖਿਲਾਫ ਉਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਸਾਨੂੰ ਮਿਲਿਆ। ਉਹਨਾਂ ਦੇ ਰਿਲੇਟਿਵ ਨੇ ਜਾਂ ਕੋਈ ਹੋਰ ਹੈਗੇ ਨੇ ਕਿ ਉਹ ਸਾਡੇ ਕੋਲ ਜ਼ਰੂਰ ਹੈਗੇ।
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.